ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਅੱਜ ਅਸੀਂ ਹਾਜ਼ਰ ਹੋਏ ਹਾਂ ਬਾਬਾ ਸਾਹਿਬ ਡਾਕਟਰ BR Ambedkar ji ਦੇ ਮਿਸ਼ਨ ਨੂੰ ਸਮਰਪਿਤ ਅੰਬੇਡਕਰੀ ਮਿਸ਼ਨ ਦੇ ਸੱਚੇ ਸੁੱਚੇ ਤੇ ਇਮਾਨਦਾਰ ਸਿਪਾਹੀ ਸ਼੍ਰੀ ਕਰਤਾਰ ਚੰਦ ਸੁਲੇਖ ਜੀ, ਭਾਰਤੀ ਇਤਿਹਾਸ ਦੇ ਚਿੰਤਕ ਅਤੇ ਚਿੰਤਨ ਦੀ ਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਵਾਲੇ ਸ਼੍ਰੀ ਕਰਤਾਰ ਚੰਦ ਸੁਲੇਖ ਜੀ, ਜਿਨ੍ਹਾਂ ਨੂੰ ਕੇ.ਸੀ. ਸੁਲੇਖ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਹਨਾਂ ਦਾ ਨਾਮ ਕਿਸੇ ਵਿਸ਼ੇਸ਼ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਆਪ ਜੀ ਦਾ ਨਾਮ ਪੰਜਾਬ ਅੰਦਰ ਅੰਬੇਡਕਰਵਾਦ ਦੀ ਵਿਚਾਰਧਾਰਾ ਨੂੰ ਮਜ਼ਬੂਤੀ ਦੇਣ ਵਾਲੇ ਸਮਰਪਿਤ ਅਤੇ ਇਮਾਨਦਾਰ ਆਗੂਆਂ ਵਿੱਚ ਇੱਕ ਗਿਣਿਆ ਜਾਂਦਾ ਹੈ। ਅੰਬੇਡਕਰਵਾਦੀ ਮਿਸ਼ਨ ਮੂਵਮੈਂਟ ਵਿੱਚ ਆਪ ਜੀ ਦਾ ਇਤਿਹਾਸਿਕ ਯੋਗਦਾਨ ਹੈ। ਆਪ ਜੀ ਦਾ ਨਾਂ ਅੰਬੇਡਕਰੀ ਸਾਹਿਤ ਵਿੱਚ ਬਹੁਤ ਹੀ ਮਹੱਤਵਪੂਰਨ ਸਥਾਨ ਪ੍ਰਾਪਤ ਹੈ, ਕਿਉਂਕਿ ਕੇ.ਸੀ. ਸੁਲੇਖ ਸਾਹਿਬ ਨੇ ਪੰਜਾਬ ਵਿੱਚ ਦਲਿਤ ਸਾਹਿਤ ਸਿਰਜਣਾ ਅਤੇ ਬਹੁਜਨ ਮਹਾਂਪੁਰਸ਼ਾਂ ਦੇ ਜੀਵਨ ਸੰਘਰਸ਼ ਤੇ ਵਿਚਾਰਧਾਰਾ ਦੇ ਪ੍ਰਚਾਰ ਪ੍ਰਸਾਰ ਲਈ ਆਪਣੀ ਜ਼ਿੰਦਗੀ ਦਾ ਹਰ ਪਲ ਬਹੁਜਨ ਸਮਾਜ ਨੂੰ ਸਮਰਪਿਤ ਕੀਤਾ ਅਤੇ ਉਸ ਤੇ ਪਹਿਰਾ ਦਿੱਤਾ। ਕੇ.ਸੀ. ਸੁਲੇਖ ਜੀ ਦਾ ਜਨਮ 20 ਜੁਲਾਈ 1927 ਨੂੰ ਬੰਗਾ, ਜ਼ਿਲ੍ਹਾ ਨਵਾਂ ਸ਼ਹਿਰ, ਜਿਸ ਦਾ ਮੌਜੂਦਾ ਨਾਮ ਸ਼ਹੀਦ ਭਗਤ ਸਿੰਘ ਨਗਰ ਹੈ, ਵਿਖੇ ਮਾਤਾ ਸ਼੍ਰੀਮਤੀ ਦਾਨੀ ਜੀ ਅਤੇ ਪਿਤਾ ਸ਼੍ਰੀ ਬੀਰੂ ਰਾਮ ਜੀ ਦੇ ਘਰ ਵਿੱਚ ਹੋਇਆ। ਘਰ ਵਿੱਚ ਆਪ ਜੀ ਦੇ ਚਾਰ ਵੱਡੇ ਭਰਾ ਸਨ, ਜਿਨ੍ਹਾਂ ਵਿੱਚੋਂ ਇੱਕ ਨੂੰ ਫੌਜ ਦੀ ਨੌਕਰੀ ਲੱਗਣ ਕਾਰਨ ਘਰ ਦੀ ਗਰੀਬੀ ਚੱਕੀ ਗਈ ਤੇ ਆਰਥਿਕ ਸੁਧਾਰ ਹੋਇਆ। ਆਪ ਜੀ ਦੇ ਪਿਤਾ ਸ਼੍ਰੀ ਬੀਰੂ ਰਾਮ ਜੀ ਪੰਜਾਬੀ ਵਿੱਚ ਕਵਿਤਾ ਵੀ ਲਿਖਦੇ ਸਨ। ਸ਼੍ਰੀ ਕੇ.ਸੀ. ਸੁਲੇਖ ਜੀ ਨੇ ਪੰਜਾਬੀ ਭਾਸ਼ਾ ਦਾ ਗਿਆਨ ਆਪਣੇ ਪਿਤਾ ਜੀ ਪਾਸੋਂ ਹੀ ਪ੍ਰਾਪਤ ਕੀਤਾ ਸੀ। ਚੌਥੀ ਕਲਾਸ ਵਿੱਚ ਉਹਨਾਂ ਨੇ ਵਜ਼ੀਫੇ ਦੀ ਪ੍ਰੀਖਿਆ ਤਾਂ ਪਾਸ ਕਰ ਲਈ ਸੀ, ਪਰੰਤੂ ਕਿਸੇ ਕਾਰਨਾਂ ਕਰਕੇ ਉਹਨਾਂ ਨੂੰ ਵਜ਼ੀਫਾ ਤਾਂ ਨਹੀਂ ਮਿਲ ਸਕਿਆ। ਪੰਜਵੀਂ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ ਜ਼ਿਲ੍ਹਾ ਬੋਰਡ ਹਾਈ ਸਕੂਲ ਬੰਗਾ ਤੋਂ ਹੀ ਪ੍ਰਾਪਤ ਕੀਤੀ। ਆਪ ਜਦੋਂ ਨੌਵੀਂ ਕਲਾਸ ਵਿੱਚ ਸਨ ਤਾਂ ਆਪ ਜੀ ਦੇ ਪਿਤਾ ਦੀ ਅਚਾਨਕ ਮੌਤ ਹੋ ਗਈ ਸੀ। ਆਪ ਜੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸਨ। 10ਵੀਂ ਵਿੱਚ ਉਹਨਾਂ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਸੀ। ਸਕੂਲ ਵਿੱਚ ਪੜ੍ਹਦਿਆਂ ਹੀ ਕੇ.ਸੀ. ਸੁਲੇਖ ਸਾਹਿਬ ਨੇ ਆਦਿ ਧਰਮ ਲਹਿਰ ਦੇ ਨਾਲ ਸੰਪਰਕ ਬਣਾ ਲਏ ਸਨ। ਆਦਿ ਧਰਮ ਲਹਿਰ ਦੇ ਬਹੁਤ ਜ਼ਿਆਦਾ ਪ੍ਰਭਾਵ ਵਿੱਚ ਹੋਣ ਕਰਕੇ ਆਪ ਜੀ ਨੇ ਆਪਣੇ ਹਮ ਉਮਰ ਵਿਦਿਆਰਥੀਆਂ ਨਾਲ ਮਿਲ ਕੇ 1941, 1942 ਨੂੰ ਆਦਿ ਧਰਮ ਰਵਿਦਾਸ ਬਾਲ ਸਭਾ ਬਣਾਈ ਸੀ, ਜਿਸ ਦੇ ਉਹਨਾਂ ਨੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ। ਇੱਕ ਜਲਸੇ ਵਿੱਚ ਉਹਨਾਂ ਨੇ ਆਦਿ ਧਰਮ ਰਵਿਦਾਸ ਬਾਲ ਸਭਾ ਦੇ ਜਲਸੇ ਵਿੱਚ ਉਹਨਾਂ ਨੇ ਸੇਠ ਕਿਸ਼ਨ ਦਾਸ ਜੀ ਨੂੰ ਵੀ ਬੁਲਾਇਆ ਸੀ। ਸੇਠ ਕਿਸ਼ਨ ਦਾਸ ਜੀ ਨੇ ਆਦਿ ਧਰਮ ਰਵਿਦਾਸ ਬਾਲ ਸਭਾ ਦੇ ਕੰਮਾਂ ਤੋਂ ਖੁਸ਼ ਹੋ ਕੇ ਉਹਨਾਂ ਨੇ ਸਭਾ ਨੂੰ ਉਸ ਸਮੇਂ 1 ਰੁਪਈਆ ਦੇ ਕੇ ਸਨਮਾਨਿਤ ਕੀਤਾ ਸੀ। ਇਹ ਰਕਮ ਉਹਨਾਂ ਸਮਿਆਂ ਵਿੱਚ ਬਹੁਤ ਜ਼ਿਆਦਾ ਹੁੰਦੀ ਸੀ। ਸ਼੍ਰੀ ਕੇ.ਸੀ. ਸੁਲੇਖ ਜੀ 10ਵੀਂ ਪਾਸ ਕਰਨ ਉਪਰੰਤ ਦੁਆਬਾ ਕਾਲਜ ਜਲੰਧਰ ਵਿੱਚ ਇੰਟਰ ਕਰਨ ਲਈ ਦਾਖਲਾ ਲੈ ਲਿਆ ਸੀ। ਉੱਥੇ ਕਾਲਜ ਵੱਲੋਂ ਵਜ਼ੀਫੇ ਦੀ ਸਹਾਇਤਾ ਵੀ ਪ੍ਰਾਪਤ ਹੋ ਗਈ ਸੀ। ਇਸ ਸਮੇਂ ਦੌਰਾਨ ਕੇ.ਸੀ. ਸੁਲੇਖ ਸਾਹਿਬ ਨੇ ਸਾਹਿਤ ਸਿਰਜਣਾ ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਉਹਨਾਂ ਨੇ ਆਪਣੇ ਨਾਮ ਨਾਲ ਕਰਤਾਰ ਚੰਦ ਦੇ ਨਾਂ ਨਾਲ ਸੁਲੇਖ ਲਗਾਉਣ ਦਾ ਆਰੰਭ ਕੀਤਾ ਅਤੇ ਸਾਰੇ ਪਾਸੇ ਕੇ.ਸੀ. ਸੁਲੇਖ ਦੇ ਨਾਮ ਨਾਲ ਹੀ ਉਹਨਾਂ ਦੀ ਜਾਣ ਪਹਿਚਾਣ ਹੋਣ ਲੱਗ ਪਈ ਸੀ। ਸ਼੍ਰੀ ਕੇ.ਸੀ. ਸੁਲੇਖ ਜੀ ਦੀ 19 ਸਾਲ ਦੀ ਉਮਰ ਸੀ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਇਤਿਹਾਸਕ ਪੁਸਤਕ ਗਾਂਧੀ ਅਤੇ ਅਛੂਤਾਂ ਦੀ ਆਜ਼ਾਦੀ ਦਾ ਉਹਨਾਂ ਨੇ ਉਰਦੂ ਭਾਸ਼ਾ ਵਿੱਚ ਅਨੁਵਾਦ ਕਰਕੇ ਛਾਪਣ ਦੀ ਮਨਜ਼ੂਰੀ ਖੁਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕੇ.ਸੀ. ਸੁਲੇਖ ਨੂੰ 1946 ਵਿੱਚ ਇੱਕ ਪੱਤਰ ਲਿਖ ਕੇ ਮਨਜ਼ੂਰੀ ਦਿੱਤੀ ਸੀ। ਉਰਦੂ ਹਫ਼ਤਾਵਾਰੀ ਅਖਬਾਰ ਉਜਾਲਾ ਕੇ.ਸੀ. ਸੁਲੇਖ ਜੀ ਨੇ 21 ਸਾਲ ਦੀ ਉਮਰ ਵਿੱਚ 1948 ਨੂੰ ਸ਼ੁਰੂ ਕੀਤਾ ਸੀ, ਜਿਸ ਵਿੱਚ ਵਧਾਈ ਸੰਦੇਸ਼ 12 ਅਪ੍ਰੈਲ 1948 ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਲਿਖਿਆ ਸੀ ਅਤੇ ਹੌਸਲਾ ਅਫਜ਼ਾਈ ਕੀਤੀ ਸੀ। ਬਾਬਾ ਸਾਹਿਬ ਜੀ ਨੇ ਵਧਾਈ ਸੰਦੇਸ਼ ਵਿੱਚ ਲਿਖਿਆ ਸੀ ਕਿ ਮੈਂ ਜਾਣਦਾ ਹਾਂ ਕਿ ਹਿੰਦੂਆਂ ਦੁਆਰਾ ਪੂਰੇ ਭਾਰਤ ਵਿੱਚ ਅਛੂਤਾਂ ਉੱਪਰ ਘੋਰ ਉਤਪੀੜਨ ਤੇ ਅੱਤਿਆਚਾਰ ਕੀਤੇ ਜਾਂਦੇ ਹਨ ਅਤੇ ਸਰਕਾਰ ਦੁਆਰਾ ਉਹਨਾਂ ਦੀ ਰੱਖਿਆ ਕਰਨ ਵਿੱਚ ਘੋਰ ਲਾਪਰਵਾਹੀ ਵਰਤੀ ਜਾਂਦੀ ਹੈ। ਇਸ ਮਸਲੇ ਵਿੱਚ ਸਾਡੇ ਵਿਧਾਇਕਾਂ ਨੇ ਸਾਨੂੰ ਧੋਖਾ ਦਿੱਤਾ ਹੈ। ਇਸ ਦਾ ਮੁੱਖ ਕਾਰਨ ਸਾਡਾ ਕੋਈ ਸਮਾਚਾਰ ਪੱਤਰ ਅਖਬਾਰ ਨਾ ਹੋਣਾ ਹੈ। ਸਮਾਚਾਰ ਪੱਤਰ ਸਮਾਜ ਦੀਆਂ ਸ਼ਿਕਾਇਤਾਂ, ਦੁੱਖ ਤਕਲੀਫਾਂ ਦੀ ਜਾਣਕਾਰੀ ਦੇ ਨਾਲ ਨਾਲ ਇੱਕ ਚੰਗੀ ਅਗਵਾਈ ਵੀ ਪ੍ਰਦਾਨ ਕਰਦਾ ਹੈ। ਆਪਕੇ ਜੈਸਾ ਸਮਾਚਾਰ ਪੱਤਰ ਨਿਕਾਲਣਾ ਅੱਜ ਦੇ ਸਮੇਂ ਵਿੱਚ ਬਹੁਤ ਵੱਡੀ ਜ਼ਰੂਰਤ ਹੈ। ਮੈਂ ਆਪ ਜੀ ਨੂੰ ਇਸ ਕੰਮ ਲਈ ਸ਼ੁਭ ਕਾਮਨਾਵਾਂ ਅਤੇ ਵਧਾਈ ਦਿੰਦਾ ਹਾਂ। ਮੈਨੂੰ ਉਮੀਦ ਹੈ ਕਿ ਸਭ ਲੋਕ ਆਪ ਜੀ ਨੂੰ ਪੂਰਨ ਸਹਿਯੋਗ ਦੇਣਗੇ।
ਕੇ.ਸੀ. ਸੁਲੇਖ ਜੀ ਬਾਬਾ ਸਾਹਿਬ ਦੇ ਵਿਚਾਰਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਅਤੇ ਇੱਥੇ ਜ਼ਿਕਰਯੋਗ ਹੈ ਕਿ ਜਦੋਂ 27 ਅਕਤੂਬਰ 1951 ਨੂੰ ਪਹਿਲੀ ਵਾਰ ਜਲੰਧਰ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਜਨ ਸਭਾ ਨੂੰ ਸੰਬੋਧਨ ਕਰਨ ਆਏ, ਤਾਂ ਸ਼੍ਰੀ ਕੇ.ਸੀ. ਸੁਲੇਖ ਜੀ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਸਟੇਜ ਸਕੱਤਰ ਦੀ ਭੂਮਿਕਾ ਨਿਭਾਈ ਸੀ। ਸ਼੍ਰੀ ਕੇ.ਸੀ. ਸੁਲੇਖ ਜੀ ਨੂੰ 1952 ਵਿੱਚ ਸਰਕਾਰੀ ਨੌਕਰੀ ਮਿਲ ਗਈ ਸੀ, ਜਿਸ ਤੋਂ ਉਹ 33 ਸਾਲ ਬਾਅਦ 1985 ਵਿੱਚ ਰਿਟਾਇਰ ਹੋਏ ਸਨ। ਸ਼੍ਰੀ ਕੇ.ਸੀ. ਸੁਲੇਖ ਜੀ ਨੇ ਅੰਬੇਡਕਰਵਾਦ ਅਤੇ ਬੁੱਧ ਗੁਰੂ ਰਵਿਦਾਸ ਜੀ ਦੇ ਕ੍ਰਾਂਤੀਕਾਰੀ ਮਿਸ਼ਨ ਉੱਪਰ ਬਹੁਤ ਵੱਡੀ ਪੱਧਰ ਤੇ ਸਿਧਾਂਤਕ ਦਾਇਰਿਆਂ ਵਿੱਚ ਰਹਿ ਕੇ ਲਿਖਿਆ। ਆਪ ਜੀ ਦੇ ਲੇਖ ਲਗਾਤਾਰ ਅਖਬਾਰਾਂ, ਰਸਾਲਿਆਂ, ਮੈਗਜ਼ੀਨਾਂ ਵਿੱਚ ਛਪਦੇ ਰਹਿੰਦੇ ਹਨ। ਆਪ ਜੀ ਨੇ ਆਪਣੀ ਜ਼ਿੰਦਗੀ ਦਾ ਹਰ ਪਲ ਬਾਬਾ ਸਾਹਿਬ ਦੇ ਮਿਸ਼ਨ ਨੂੰ ਸਮਰਪਿਤ ਕੀਤਾ ਹੋਇਆ ਸੀ ਤੇ ਉਸੇ ਸਮਰਪਿਤ ਭਾਵਨਾ ਨਾਲ ਬਹੁਜਨ ਸਮਾਜ ਵਿੱਚ ਜਾਗਰਤੀ ਪੈਦਾ ਕਰਨ ਲਈ ਅਨੇਕਾਂ ਪੁਸਤਕਾਂ ਦੀ ਰਚਨਾ ਕੀਤੀ, ਜਿਨ੍ਹਾਂ ਦੀ ਗਿਣਤੀ ਲਗਭਗ 17 ਹੈ। ਆਪ ਜੀ ਨੇ ਮਹਾਤਮਾ ਗਾਂਧੀ ਤੇ ਅਛੂਤਾਂ ਦੀ ਆਜ਼ਾਦੀ ਦਾ ਉਰਦੂ ਅਨੁਵਾਦ ਕੀਤਾ ਸੀ, ਜਿਸ ਦੀ ਮਨਜ਼ੂਰੀ ਬਾਬਾ ਸਾਹਿਬ ਨੇ ਦਿੱਤੀ ਸੀ। ਅੰਬੇਡਕਰਵਾਦ ਪੀੜਤ ਭਾਰਤ ਦੀ ਆਖਰੀ ਉਮੀਦ, ਡਾਕਟਰ ਅੰਬੇਡਕਰ ਦੀ ਦ੍ਰਿਸ਼ਟੀ ਮੇਂ ਸੰਵਿਧਾਨ, ਇਹ ਹਿੰਦੀ ਅਨੁਵਾਦ ਕੀਤਾ। ਡਾਕਟਰ ਅੰਬੇਡਕਰ ਦੀ ਸੱਚੀ ਮਹਾਨਤਾ, ਇਸ ਕਿਤਾਬ ਦਾ ਵੀ ਹਿੰਦੀ ਅਨੁਵਾਦ ਕੀਤਾ। ਡਾਕਟਰ ਅੰਬੇਡਕਰ ਵਿਚਾਰਵਲੀ, ਇਹ ਵੀ ਹਿੰਦੀ ਅਨੁਵਾਦ ਸੀ। ਸ਼ੋਰੀ ਬੇਨਕਾਬ ਪੰਜਾਬੀ ਵਿੱਚ ਸੀ, ਜਿਸ ਨੂੰ ਅਰੁਣ ਸ਼ੌਰੀ ਨੇ ਤੇ ਫੈਲਾਏ ਗਏ ਝੂਠ ਦੇ ਵਿਰੁੱਧ ਉਹਨਾਂ ਨੇ ਉਸ ਨੂੰ ਜਵਾਬ ਦਿੱਤਾ ਸੀ, ਜੋ ਬਹੁਤ ਹੀ ਸਟੀਕ ਤੇ ਪਾਇਦਾਰ ਸੀ। ਦਲਿਤ ਕਿੰਨੇ ਸੁਰੱਖਿਅਤ, ਕਿੰਨੇ ਸੱਪ ਦੇ ਮੂੰਹ ਵਿੱਚ, ਆਦਿ ਧਰਮ, ਮੰਗੂ ਰਾਮ ਤੇ ਡਾਕਟਰ ਅੰਬੇਡਕਰ, ਸੱਚ ਕੀ ਹੈ? ਦਲਿਤ ਸਮਾਜ ਅਤੇ ਉਸ ਦੇ ਮਾਰਗਦਰਸ਼ਕ ਲੇਖਕ, ਜਿਸ ਨੂੰ ਹਿੰਦੀ ਅਤੇ ਪੰਜਾਬੀ ਵਿੱਚ ਲਿਖ ਕੇ ਉਹਨਾਂ ਨੇ ਸਮਾਜ ਨੂੰ ਦਿੱਤਾ। ਹਨੇਰੇ ਵਿੱਚ ਅੰਬੇਡਕਰੀ ਕਿਰਨਾਂ, ਇਹ ਹਿੰਦੀ ਅਤੇ ਪੰਜਾਬੀ 'ਚ ਉਹਨਾਂ ਦੇ ਲੇਖਾਂ ਦਾ ਸੰਗ੍ਰਹਿ ਹੈ। ਉਹਨਾਂ ਨੇ ਆਪਣੀ ਸਵੈ ਜੀਵਨੀ ਵੀ ਲਿਖੀ, ਜਿਸ ਦਾ ਨਾਮ ਸੀ ਮੇਰਾ ਜੀਵਨ ਸਫ਼ਰ ਅੰਬੇਡਕਰ ਮਿਸ਼ਨ ਦੀ ਰਾਹ ਉੱਤੇ। ਅਣਗਿਣਤ ਉਹਨਾਂ ਨੇ ਕਿਤਾਬਾਂ ਲਿਖੀਆਂ। ਸੋ ਆਪ ਜੀ ਦੀਆਂ ਸਾਰੀਆਂ ਪੁਸਤਕਾਂ ਨੂੰ, ਲਗਭਗ ਸਾਰੀਆਂ ਪੁਸਤਕਾਂ ਨੂੰ ਬਹੁਤ ਪ੍ਰਸਿੱਧੀ ਮਿਲੀ। ਆਪ ਜੀ ਦੀ ਲੇਖਣੀ ਨੇ ਬਹੁਜਨ ਸਮਾਜ ਉੱਪਰ ਬਹੁਤ ਡੂੰਘੀ ਛਾਪ ਛੱਡੀ ਅਤੇ ਕੇ.ਸੀ. ਸੁਲੇਖ ਜੀ ਨਿਰੰਤਰ ਅੰਬੇਡਕਰਵਾਦ ਦੇ ਸੱਚੇ ਅਤੇ ਇਮਾਨਦਾਰ ਸਿਪਾਹੀ ਬਣ ਕੇ ਰਹੇ। ਸਾਰੀ ਜ਼ਿੰਦਗੀ ਸੰਘਰਸ਼ੀਲ ਲੋਕਾਂ ਦਾ ਸਾਥ ਦੇ ਕੇ ਸੰਘਰਸ਼ ਦੀ ਰਾਹ ਤੇ ਚੱਲਦੇ ਰਹੇ। ਸੋ ਆਪ ਜੀ ਆਪਣੇ ਪਰਿਵਾਰ ਨਾਲ ਚੰਡੀਗੜ੍ਹ ਸੈਕਟਰ 15A ਵਿੱਚ ਰਹਿੰਦੇ ਸਨ।
99 ਸਾਲ ਦੀ ਉਮਰ ਵਿੱਚ ਆਪ ਜੀ ਭਾਵ 16/10/2025 ਨੂੰ ਸਦੀਵਾ ਵਿਛੋੜਾ ਦੇ ਗਏ। ਆਪ ਜੀ ਦੀਆਂ ਇਤਿਹਾਸਿਕ ਸੇਵਾਵਾਂ ਅਤੇ ਬੇਬਾਕ ਲਿਖਤਾਂ ਕਰਕੇ ਬਹੁਜਨ ਸਮਾਜ ਆਪ ਜੀ ਨੂੰ ਹਮੇਸ਼ਾ ਯਾਦ ਰੱਖੇਗਾ।